ਗੋਦਾਵਰ ਤੀਰ, ਗੋਦਾਵਰੀ ਦੇ ਕੰਢੇ ਉੱਤੇ। ਗਏ ਸਹਿਤ ਬੀਰ, ਸ਼੍ਰੀ ਰਾਮ ਭਰਾ ਸਹਿਤ ਗਏ। ਤਜ ਰਾਮ ਚੀਰ, ਅਤੇ ਬਸਤਰ ਉਤਾਰ ਕੇ ਰਾਮਚੰਦਰ ਨੇ ਕੀ ਸੁੱਚ ਸਰੀਰ, ਇਸ਼ਨਾਨ ਕਰਕੇ ਸਰੀਰ ਨੂੰ ਪਵਿੱਤਰ ਕੀਤਾ। ਲਖ ਰਾਮ ਰੂਪ, ਰਾਮਚੰਦਰ ਦੇ ਅਦਭੁਤ ਅਦਭੁਤ ਅਨੂਪ ਅਤੇ ਅਨੁਪਮ ਰੂਪ ਨੂੰ ਵੇਖ ਕੇ ਜਹ ਹੁਤੀ ਸੂਪ, ਜਿੱਥੇ ਸਰੂਪਨਖਾ ਰਹਿੰਦੀ ਹੁੰਦੀ ਸੀ, ਤੈ ਗਏ ਭੂਪ, ਉਸ ਬਣ ਦੇ ਰਾਖੇ ਉੱਥੇ ਚਲੇ ਗਏ। ਕਹੀ ਤਾਹੇ ਤਾਤ, ਰਾਜਿਆਂ ਨੇ ਜਾ ਕੇ ਉਸ ਨੂੰ ਕਿਹਾ, ਸੁਨ ਸੂਪ ਬਾਤ, ਹੇ ਸਰੂਪਨਖਾ, ਤੂੰ ਸਾਡੀ ਗੱਲ ਨੂੰ ਸੁਣ ਲੈ। ਦੁਐ ਆਤਿਥ ਨਾਤ, ਸਾਡੇ ਬਣ ਵਿੱਚ ਦੋ ਸਾਧੂਆਂ ਨੇ ਆ ਕੇ ਇਸ਼ਨਾਨ ਕੀਤਾ ਹੈ। ਲਹਿ ਅਨੂਪ ਗਾਤ, ਉਹਨਾਂ ਨੇ ਅਨੁਪਮ ਸਰੀਰ ਪ੍ਰਾਪਤ ਕੀਤੇ ਹੋਏ ਹਨ। ਸੁੰਦਰੀ ਛੰਦ। ਸੂਪਨਖਾ ਇਹ ਬਾਤ ਸੁਣੀ ਜਬ, ਸਰੂਪਨਖਾ ਨੇ ਜਦੋਂ ਇਸ ਤਰ੍ਹਾਂ ਦੀ ਗੱਲ ਸੁਣੀ, ਧਾਏ ਚਲੀ ਅਬਿਲੰਬ ਤ੍ਰਿਆ ਤਬ, ਤਦ ਉਹ ਇਸਤਰੀ ਬਿਨਾਂ ਦੇਰ ਕੀਤੇ ਧਾਈ ਕਰਕੇ ਤੁਰ ਪਈ। ਕਾਮ ਸਰੂਪ ਕਲੇਵਰ ਜਾਣੈ, ਉਸਨੇ ਰਾਮਚੰਦਰ ਦੇ ਸਰੀਰ ਨੂੰ ਕਾਮ ਸਰੂਪ ਕਰਕੇ ਜਾਣ ਲਿਆ। ਰੂਪ ਅਨੂਪ ਤਿਉਹੂੰ ਪੁਰ ਮਾਨੈ, ਉਹ ਰੂਪ ਅਨੁਪਮ ਅਤੇ ਤਿੰਨ ਲੋਕਾਂ ਵਿੱਚ ਮੰਨਣ ਯੋਗ ਸੀ। ਧਾਏ ਕਹਿਓ ਰਘੁਰਾਏ ਭਏ ਤੇਹ, ਜਿੱਥੇ ਰਾਮ ਸਨ ਉਹ ਉੱਥੇ ਭੱਜ ਕੇ ਪਹੁੰਚੀ ਅਤੇ ਇਸ ਤਰ੍ਹਾਂ ਕਿਹਾ, ਜੈਸ ਨਿਰਲਾਜ ਕਹੈ ਨਾ ਕੋਊ ਕੇਹ, ਜਿਸ ਤਰ੍ਹਾਂ ਕੋਈ ਨਿਰਲੱਜ ਇਸਤਰੀ ਵੀ ਕਿਸੇ ਨੂੰ ਨਹੀਂ ਕਹਿ ਸਕਦੀ। ਹੋਉ ਅਟਕੀ ਤੁਮਰੀ ਛਬ ਕੇ ਬਰ, ਉਹ ਕਹਿਣ ਲੱਗੀ, ਹੇ ਪ੍ਰਿਯ, ਮੈਂ ਤੁਹਾਡੀ ਸੁੰਦਰਤਾ ਉੱਤੇ ਮੋਹਿਤ ਹੋ ਗਈ ਹਾਂ। ਰੰਗ ਰੰਗੀ ਰੰਗੇ ਦ੍ਰਿਗ ਦੂਪਰ, ਤੁਹਾਡੇ ਦੋਹਾਂ ਨੈਣਾਂ ਦੇ ਰੰਗ ਵਿੱਚ ਰੰਗੀ ਗਈ ਹਾਂ। ਰਾਮ ਬਾਚ, ਰਾਮ ਨੇ ਕਿਹਾ। ਸੁੰਦਰੀ ਛੰਦ। ਜਹਾ ਤਹਾਂ ਜਹ ਭਰਾਤ ਹਮਾਰੇ, ਉੱਥੇ ਜਾ ਜਿੱਥੇ ਮੇਰਾ ਛੋਟਾ ਭਰਾ ਬੈਠਾ ਹੈ। ਵਹਿ ਰਿਝੈ ਲੱਖ ਨੈਣ ਤਿਹਾਰੇ, ਉਹ ਤੇਰੇ ਨੈਣਾਂ ਨੂੰ ਵੇਖ ਕੇ ਪ੍ਰਸੰਨ ਹੋਵੇਗਾ। ਵੇਖ।
ਸੰਗ ਸੀਆ ਅਵਲੋਕ ਕਿਰਸੋ ਧਰ। ਮੇਰੇ ਨਾਲ ਪਤਲੇ ਲੱਕ ਵਾਲੀ ਸੀਤਾ ਹੈ। ਕੈਸੇ ਕਹਿ ਰਾਖ ਸਕੋ ਤੁਮ ਕੋ ਘਰ। ਇਸ ਲਈ ਮੈਂ ਤੈਨੂੰ ਕਿਸ ਤਰ੍ਹਾਂ ਘਰ ਵਿੱਚ ਰੱਖ ਸਕਦਾ ਹਾਂ। ਮਾਤ ਪਿਤਾ ਕਹਿ ਮੋਹ ਤਜਿਓ ਮਨ। ਜਿਸ ਸੀਤਾ ਨੇ ਮਨ ਵਿੱਚੋਂ ਮਾਤਾ ਪਿਤਾ ਦੇ ਮੋਹ ਨੂੰ ਛੱਡ ਦਿੱਤਾ ਹੈ। ਸੰਗ ਫਿਰੀ ਹਮਰੇ ਬਨ ਹੀ ਬਨ। ਅਤੇ ਮੇਰੇ ਨਾਲ ਬਣ ਬਣ ਵਿੱਚ ਫਿਰ ਰਹੀ ਹੈ। ਤਾਹੇ ਤਜੋ ਕਸ ਕੈ ਸੁਨ ਸੁੰਦਰ। ਹੇ ਸੁੰਦਰੀ ਸੁਣ, ਉਸ ਨੂੰ ਮੈਂ ਕਿਸ ਤਰ੍ਹਾਂ ਛੱਡ ਸਕਦਾ ਹਾਂ। ਜਾਹੋ ਤਹਾਂ ਜਹਾਂ ਭਰਾਤ ਕਿਰਸੋਦਰ। ਹੇ ਪਤਲੇ ਲੱਕ ਵਾਲੀਏ, ਤੂੰ ਉੱਥੇ ਜਾ ਜਿੱਥੇ ਮੇਰਾ ਭਰਾ ਬੈਠਾ ਹੈ। ਜਾਤ ਭਈ ਸੁਣ ਬੈਨ ਤ੍ਰਿਆ ਤਹਿ। ਇਹ ਗੱਲ ਸੁਣ ਕੇ ਇਸਤਰੀ ਉੱਥੇ ਚਲੀ ਗਈ। ਬੈਠ ਹੋਤੇ ਰਣਧੀਰ ਜਤੀ ਜਹ। ਜਿੱਥੇ ਰਣਧੀਰ ਜਤੀ ਲਕਸ਼ਮਣ ਬੈਠਾ ਹੋਇਆ ਸੀ। ਸੋ ਨਾ ਬਰੈ ਅਤ ਰੋਸ ਭਰੀ ਤਬ। ਲਛਮਣ ਵੱਲੋਂ ਨਾ ਵਰਨ ਕਾਰਨ ਉਸ ਵੇਲੇ ਸ਼ਰੂਪਨਖਾ ਕ੍ਰੋਧ ਨਾਲ ਭਰ ਗਈ। ਨਾਕ ਕਟਾਏ ਗਈ ਗ੍ਰਹਿ ਕੋ ਸਭ। ਅਤੇ ਲਕਸ਼ਮਣ ਕੋਲੋਂ ਨੱਕ ਕਟਵਾ ਕੇ ਘਰ ਨੂੰ ਮੁੜ ਗਈ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਕਥਾ ਸੂਪਨਖਾ ਕੋ ਨਾਕ ਕਾਟਬੋ ਧਿਆਏ ਸਮਾਪਤਮ। ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਦੀ ਰਾਮ ਅਵਤਾਰ ਕਥਾ ਵਿੱਚ ਸਰੂਪਨਖਾ ਦੇ ਨੱਕ ਕੱਟਣ ਦੇ ਅਧਿਆਇ ਦੀ ਸਮਾਪਤੀ। ਅਥ ਖਰ ਦੂਖਨ ਦਈਅਤ ਯੁੱਧ ਕਥਨੰ। ਹੁਣ ਖਰ ਦੂਖਨ ਦੈਂਤ ਦੇ ਯੁੱਧ ਦਾ ਕਥਨ। ਸੁੰਦਰੀ ਛੰਦ। ਰਾਵਨ ਤੀਰ ਰੁਰੋਤ ਭਈ ਜਬ। ਸ਼ਰੂਪਨਖਾ ਜਦੋਂ ਰਾਵਣ ਕੋਲ ਜਾ ਕੇ ਰੋਈ। ਰੋਸ ਭਰੇ ਦਨ ਬੰਸ ਬਲੀ ਸਭ। ਤਦੋਂ ਦਾਨਵ ਵੰਸ਼ ਦੇ ਸਾਰੇ ਬਲੀ ਦੈਂਤ ਕ੍ਰੋਧ ਨਾਲ ਭਰ ਗਏ। ਲੰਕਸ ਧੀਰ ਵਜ਼ੀਰ ਬੁਲਾਏ। ਰਾਵਣ ਨੇ ਧੀਰਜ ਵਾਲੇ ਵਜ਼ੀਰ ਬੁਲਾਏ ਅਤੇ ਉਹਨਾਂ ਦੀ ਸਲਾਹ ਨਾਲ ਦੂਖਨ ਉਹ ਖਰ ਦਈਅਤ ਪਠਾਏ। ਖਰ ਅਤੇ ਦੂਖਨ ਨਾਂ ਦੇ ਦੋਹਾਂ ਦੈਤਾਂ ਨੂੰ ਭੇਜ ਦਿੱਤਾ। ਸਾਜ ਸਨਾਹਾ ਸੁਬਾਹਾ ਦੁਰੰਗਤ। ਸੁੰਦਰ ਬਾਹਾਂ ਅਤੇ ਕਠੋਰ ਸ਼ਸਤਰ ਸਜਾ ਕੇ ਚੱਲ ਪਏ। ਬਾਜਤ ਬਾਜ ਚਲੇ ਗੱਜ ਗੱਜਤ। ਉਹਨਾਂ ਨਾਲ ਵਾਜੇ ਵੱਜਦੇ ਸਨ ਅਤੇ ਹਾਥੀ ਗਰਜਦੇ ਸਨ। ਮਾਰ ਹੀ ਮਾਰ ਦਸੋ ਦਿਸ ਕੂਕੇ। ਮਾਰੋ ਮਾਰੋ ਦੀ ਦਸ਼ਾ ਦਿਸ਼ਾਵਾਂ ਵਿੱਚ ਆਵਾਜ਼ ਹੋ ਰਹੀ ਸੀ। ਸਾਵਨ ਕੀ ਘਟ ਜਿਉ ਘਰ ਢੂਕੇ। ਉਹ ਸਾਵਨ ਦੀਆਂ ਘਟਾਵਾਂ ਵਾਂਗ ਗਰਜਦੇ ਹੋਏ ਰਾਮਚੰਦਰ ਦੇ ਨੇੜੇ ਆ ਢੁਕੇ ਸਨ। ਗੱਜਤ ਹੈ ਰਘਬੀਰ ਮਹਾਮਨ।
ਵੱਡੇ ਧੀਰਜ ਵਾਲੇ ਯੋਧੇ ਰਣ ਵਿੱਚ ਗੱਜਦੇ ਸਨ। ਤਜਤ ਹੈ ਨਹੀਂ ਭੂਮ ਅਯੋਧਨ, ਅਤੇ ਜੰਗ ਦੀ ਭੂਮੀ ਨੂੰ ਤਿਆਗਦੇ ਨਹੀਂ ਸਨ। ਛਾਜਤ ਹੈ ਚਖ ਸਰੋਨਤ ਸੋ ਸਰ, ਜਿਨ੍ਹਾਂ ਦੇ ਨੈਣ ਲਹੂ ਦੇ ਸਰੋਵਰਾਂ ਵਾਂਗ ਸ਼ੋਭਦੇ ਸਨ। ਨਾਦ ਕਰੈ ਕਿਲਕਾਰ ਭਿਅੰਕਰ, ਅਤੇ ਭਿਆਨਕ ਚੀਕਾਂ ਮਾਰਨ ਦੀ ਆਵਾਜ਼ ਕਰਦੇ ਸਨ। ਤਾਰਕਾ ਛੰਦ। ਰਣ ਰਾਜਕੁਮਾਰ ਬਿਰਚਹਿਗੇ, ਰਣ ਵਿੱਚ ਰਾਜਕੁਮਾਰ ਰਾਮ ਅਤੇ ਲਕਸ਼ਮਣ ਵਿਚਰਨਗੇ। ਸਰ ਸੇਲ ਸਰਾਸਨ ਨਹਿਚੇਗੇ, ਸੂਰਮਿਆਂ ਦੇ ਹੱਥ ਵਿੱਚ ਤੀਰ, ਬਰਛੇ ਅਤੇ ਧਨੁਸ਼ ਨੱਚਣਗੇ। ਸੋ ਬਿਰੁੱਧ ਅਵਧ ਸੋ ਗਾਜੇਂਗੇ, ਸੂਰਮੇ ਰਾਮ ਅਵਸਿੱਧ ਦੇ ਵਿਰੁੱਧ ਗੱਜਣਗੇ। ਰਣ ਰੰਗਹਿ ਰਾਮ ਬਿਰਾਜੇਂਗੇ, ਇਸ ਤਰ੍ਹਾਂ ਰਣ ਭੂਮੀ ਵਿੱਚ ਰਾਮ ਸ਼ੋਭਾ ਪਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।